ਸਤਿ ਸ੍ਰੀ ਅਕਾਲ ਜੀ। ਹੁਣ ਤੱਕ ਇਸ ਚੈਨਲ ਤੇ ਮੈਂ ਕਈ ਲੜੀਆਂ ਦੇ ਵਿੱਚ ਕਈ ਧਾਰਮਿਕ ਫਲਸਫਿਆਂ ਦੇ ਉੱਤੇ ਆਪਣੇ ਵਿਚਾਰ ਤੁਹਾਡੇ ਅੱਗੇ ਰੱਖ ਚੁੱਕਿਆ ਹਾਂ। ਭਾਵੇਂ ਉਹ ਖਲੀਲ ਜਿਬਰਾਨ ਦੀ ਲਿਖੀ ਹੋਈ ਪੈਗੰਬਰ ਹੋਵੇ, ਭਾਵੇਂ sosan ਦੀ ਲਿਖੀ ਹੋਈ ਕਵਿਤਾ hsin hsin ming ਹੋਵੇ ਜਾਂ ਪਲੈਟੋ ਦੇ ਸੰਵਾਦ ਹੋਣ। ਤੇ ਅੱਜ ਮੈਂ ਤੁਹਾਡੇ ਅੱਗੇ ਉਸ ਵੀਰ ਨਾਇਕ ਦੇ ਵਿਚਾਰ ਰੱਖਣ ਆਇਆ ਹਾਂ ਜਿਸ ਦਾ ਜਵਾਨੀ ਦੇ ਉੱਤੇ ਬਹੁਤ ਡੂੰਘਾ ਪ੍ਰਭਾਵ ਹੈ। ਇਹ ਮਹਾਨ ਸ਼ਖਸੀਅਤ ਸਨ ਸਰਦਾਰ Bhagat Singh ਤੇ ਉਹਨਾਂ ਦਾ ਲੇਖ "ਮੈਂ ਨਾਸਤਿਕ ਕਿਉਂ ਹਾਂ" ਮੈਂ ਅੱਜ ਤੁਹਾਡੇ ਅੱਗੇ ਰੱਖਾਂਗਾ। ਇਸ ਦਾ ਸਿਰਲੇਖ ਸੁਣਨ ਤੋਂ ਬਾਅਦ ਤੁਹਾਨੂੰ ਇਹ ਜ਼ਰੂਰ ਲੱਗ ਰਿਹਾ ਹੋਵੇਗਾ ਕਿ Bhagat Singh ਧਰਮ ਵਿਰੋਧੀ ਸਨ, ਇੱਕ ਹਿੰਸਕ ਕ੍ਰਾਂਤੀਕਾਰੀ ਸਨ, ਕਿਉਂਕਿ ਨਾਸਤਿਕ ਸ਼ਬਦ ਅਸੀਂ ਬਹੁਤ ਗਲਤ ਤਰੀਕੇ ਨਾਲ ਲੈਂਦੇ ਹਾਂ। ਇਸ ਦਾ ਕਾਰਨ ਇਹ ਹੈ ਕਿ ਅਸੀਂ ਆਸਤਿਕ ਤੇ ਆਸਤਿਕਤਾ ਦਾ ਫਰਕ ਨਹੀਂ ਸਮਝਦੇ। ਜ਼ਰੂਰੀ ਨਹੀਂ ਹੈ ਕਿ ਜਿਸ ਇਨਸਾਨ ਦੇ ਵਿੱਚ ਧਾਰਮਿਕ ਭਾਵਨਾਵਾਂ ਹੋਣ, ਉਹ ਖੁਦ ਧਾਰਮਿਕ ਹੋਵੇ। ਜੇਕਰ ਅਸੀਂ ਗੌਤਮ ਬੁੱਧ ਦੇ ਸਮੇਂ ਵਿੱਚ ਵੇਖੀਏ ਤਾਂ ਗੌਤਮ ਬੁੱਧ ਨੇ ਵੇਦਾਂ ਨੂੰ ਬਿਲਕੁਲ ਤਰ੍ਹਾਂ ਨਕਾਰ ਦਿੱਤਾ, ਪਰ ਜੇ ਉਹਨਾਂ ਦੇ ਧਾਰਮਿਕ ਪ੍ਰਵਚਨਾਂ ਨੂੰ ਸੁਣੀਏ ਤਾਂ ਉਹਨਾਂ ਤੋਂ ਵੱਧ ਧਾਰਮਿਕ ਇਨਸਾਨ ਸਾਨੂੰ ਮਿਲ ਨਹੀਂ ਸਕਦਾ, ਪਰ ਉਸ ਸਮੇਂ ਦੇ ਲੋਕ ਉਹਨਾਂ ਨੂੰ ਨਾਸਤਿਕ ਹੀ ਸਮਝਣਗੇ। ਆਸਤਿਕਤਾ ਜਾਂ ਨਾਸਤਿਕਤਾ ਤੁਹਾਡੇ ਖਿਆਲਾਂ ਤੇ ਤੁਹਾਡੇ ਕਰਮਾਂ ਤੋਂ ਪ੍ਰਗਟ ਹੁੰਦੀ ਹੈ, ਨਾ ਕਿ ਇਸ ਚੀਜ਼ ਨੂੰ ਕਿ ਤੁਸੀਂ ਆਪਣੇ ਆਪ ਨੂੰ ਕਿਹੜਾ ਸਿਰਲੇਖ ਦਿੰਦੇ ਹੋ। Bhagat Singh ਜੀ ਨੇ ਜਿਸ ਆਪਣੇ ਆਪ ਨੂੰ ਨਾਸਤਿਕ ਕਿਹਾ ਹੈ ਤਾਂ ਜ਼ਰੂਰ ਉਸ ਸਮੇਂ ਦੀ ਧਾਰਮਿਕਤਾ ਨੂੰ ਵੇਖ ਕੇ ਤੇ ਉਸ ਤੋਂ ਨਿਰਾਸ਼ ਹੋ ਕੇ ਹੀ ਖੁਦ ਨੂੰ ਨਾਸਤਿਕ ਕਿਹਾ ਹੋਵੇਗਾ। ਤੇ ਉਹਨਾਂ ਨੇ ਖੁਦ ਨੂੰ ਨਾਸਤਿਕ ਕਿਉਂ ਕਿਹਾ, ਉਹਨਾਂ ਦਾ ਇਹ ਲੇਖ ਲਿਖਣ ਦਾ ਕੀ ਕਾਰਨ ਸੀ ਤੇ ਉਹਨਾਂ ਦਾ ਆਪ ਆਸਤਿਕ ਤੋਂ ਨਾਸਤਿਕ ਹੋਣ ਦਾ ਕੀ ਕਾਰਨ ਸੀ ਤੇ ਇੱਕ ਨਾਸਤਿਕ ਹੁੰਦੇ ਹੋਏ ਵੀ ਉਹਨਾਂ ਨੇ ਕਿਉਂ ਆਪਣੀ ਜਾਨ ਹੋਰਾਂ ਲੋਕਾਂ ਲਈ ਦੇ ਦਿੱਤੀ, ਇਹ ਆਪਾਂ ਇਸ ਲੇਖ ਵਿੱਚ ਜਾਣਾਂਗੇ। ਹੁਣ ਮੈਂ ਤੁਹਾਡੇ ਅੱਗੇ Bhagat Singh ਦੇ ਧਾਰਮਿਕ ਖਿਆਲ ਉਹਨਾਂ ਦੇ ਲੇਖ "ਮੈਂ ਨਾਸਤਿਕ ਕਿਉਂ ਹਾਂ" ਤੋਂ ਰੱਖਾਂਗਾ। ਲੇਖ ਦੀ ਸ਼ੁਰੂਆਤ ਵਿੱਚ ਹੀ Bhagat Singh ਇਸ ਚੀਜ਼ ਦਾ ਕਾਰਨ ਦੱਸਦੇ ਨੇ ਕਿ ਉਹਨਾਂ ਨੇ ਇਹ ਲੇਖ ਕਿਉਂ ਲਿਖਿਆ। ਮੇਰੀ ਮੇਰੇ ਦੋਸਤਾਂ ਤੋਂ ਵਾਰਤਾ ਦੇ ਬਾਅਦ ਮੈਨੂੰ ਪਤਾ ਚੱਲਿਆ ਹੈ ਕਿ ਉਹਨਾਂ ਨੇ ਮੇਰੇ ਬਾਰੇ ਇੱਕ ਬੜੀ ਬੇਤੁਕੀ ਰਾਏ ਬਣਾਈ ਹੈ। ਉਹ ਸੋਚਦੇ ਹਨ ਕਿ ਮੇਰੀ ਨਾਸਤਿਕਤਾ ਮੇਰੀ ਬੇਵਕੂਫੀ ਤੇ ਹੰਕਾਰ ਦਾ ਨਤੀਜਾ ਹੈ। ਹੁਣ ਪਹਿਲਾਂ ਮੈਂ ਕੁਝ ਗੱਲਾਂ ਸਾਫ਼ ਕਰਾਂ। ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਇੱਕ ਇਨਸਾਨ ਹਾਂ ਤੇ ਇੱਕ ਇਨਸਾਨ ਤੋਂ ਵੱਧ ਕੇ ਹੋਰ ਕੁਝ ਵੀ ਨਹੀਂ, ਤੇ ਕੋਈ ਵੀ ਇਹ ਦਾਅਵਾ ਨਹੀਂ ਕਰ ਸਕਦਾ ਕਿ ਉਹ ਇੱਕ ਇਨਸਾਨ ਤੋਂ ਵੱਧ ਕੇ ਕੁਝ ਹੈ। ਮੇਰੇ ਵਿੱਚ ਇੱਕ ਕਮਜ਼ੋਰੀ ਹੈ ਕਿ ਹੰਕਾਰ ਮੇਰੇ ਸੁਭਾਅ ਦਾ ਇੱਕ ਅੰਗ ਹੈ।
ਮੇਰੇ ਦੋਸਤਾਂ ਦੇ ਵਿੱਚ ਮੈਨੂੰ ਇੱਕ ਤਾਨਾਸ਼ਾਹ ਸਮਝਿਆ ਜਾਂਦਾ ਹੈ ਤੇ ਮੈਂ ਇਸ ਦੋਸ਼ ਤੋਂ ਇਨਕਾਰ ਵੀ ਨਹੀਂ ਕਰਦਾ। ਜਿੱਥੋਂ ਤੱਕ ਸਮਾਜ ਦੀ ਰੂੜੀਵਾਦੀ ਰਵਾਇਤਾਂ ਦੀ ਗੱਲ ਹੈ, ਮੈਂ ਉਹਨਾਂ ਨੂੰ ਸਾਫ਼ ਨਕਾਰਦਾ ਹਾਂ ਤੇ ਉਹਨਾਂ ਦਾ ਵਿਰੋਧ ਕਰਦਾ ਹਾਂ ਤੇ ਇਸ ਗੱਲ ਦਾ ਹੰਕਾਰ ਵੀ ਕਰਦਾ ਹਾਂ। ਪਰ ਇਹ ਕੋਈ ਜ਼ਾਤੀ ਗੱਲ ਨਹੀਂ ਹੈ। ਇਸ ਨੂੰ ਆਪਣੇ ਖਿਆਲਾਂ ਉੱਤੇ ਮਾਣ ਰੱਖਣਾ ਕਹਿਣਾ ਚਾਹੀਦਾ ਹੈ। ਇਸ ਨੂੰ ਹੰਕਾਰ ਨਹੀਂ ਸਮਝਣਾ ਚਾਹੀਦਾ। ਭਾਵੇਂ ਤੁਸੀਂ ਹੰਕਾਰ ਕਹੋ ਜਾਂ ਅਭਿਮਾਨ, ਇਸ ਦੋਨੋਂ ਆਪਣੇ ਖਿਆਲਾਂ ਦਾ ਪ੍ਰਗਟਾਵਾ ਕਰਨਾ ਹੁੰਦਾ ਹੈ। ਕੀ ਮੇਰੀ ਨਾਸਤਿਕਤਾ ਹੰਕਾਰ ਦਾ ਨਤੀਜਾ ਹੈ ਜਾਂ ਡੂੰਘੇ ਸੋਚ ਵਿਚਾਰ ਦਾ? ਇਸ ਉੱਤੇ ਮੈਂ ਆਪਣੇ ਵਿਚਾਰ ਤੁਹਾਡੇ ਅੱਗੇ ਰੱਖਦਾ ਹਾਂ, ਪਰ ਇਸ ਤੋਂ ਪਹਿਲਾਂ ਮੈਂ ਤੁਹਾਡੇ ਅੱਗੇ ਹੰਕਾਰ ਤੇ ਅਭਿਮਾਨ ਦਾ ਫਰਕ ਰੱਖਣਾ ਚਾਹਾਂਗਾ। ਇਹ ਮੇਰੀ ਸੋਚ ਤੋਂ ਪਰੇ ਹੈ ਕਿ ਕਿਵੇਂ ਫੋਕਾ ਹੰਕਾਰ ਜਾਂ ਬੇਲੋੜਾ ਅਭਿਮਾਨ ਕਿਸੇ ਨੂੰ ਨਾਸਤਿਕ ਬਣਾ ਸਕਦਾ ਹੈ। ਸ਼ਾਇਦ ਮੈਂ ਇੱਕ ਮਹਾਨ ਇਨਸਾਨ ਦੀ ਮਹਾਨਤਾ ਨੂੰ ਨਾ ਸਮਝ ਪਾਵਾਂ ਜੇ ਮੈਨੂੰ ਬਿਨਾਂ ਕਿਸੇ ਗੱਲ ਤੋਂ ਪ੍ਰਸਿੱਧੀ ਮਿਲ ਗਈ ਹੋਵੇ ਜਾਂ ਮੈਂ ਉਸ ਦੀ ਮਹਾਨਤਾ ਨੂੰ ਸਮਝਣ ਯੋਗ ਹੀ ਨਾ ਹੋਵਾਂ। ਇਹ ਤਾਂ ਸਮਝਿਆ ਜਾ ਸਕਦਾ ਹੈ, ਪਰ ਹੰਕਾਰ ਕਿਸੇ ਨੂੰ ਨਾਸਤਿਕ ਕਿਵੇਂ ਬਣਾ ਸਕਦਾ ਹੈ? ਦੋ ਹੀ ਚੀਜ਼ਾਂ ਹੋ ਸਕਦੀਆਂ ਹਨ। ਜਾਂ ਤਾਂ ਇਨਸਾਨ ਆਪਣੇ ਆਪ ਨੂੰ ਰੱਬ ਦਾ ਰਕੀਬ ਸਮਝ ਲਵੇ ਜਾਂ ਖੁਦ ਆਪਣੇ ਆਪ ਨੂੰ ਹੀ ਰੱਬ ਸਮਝ ਲਵੇ। ਦੋਨਾਂ ਵਿੱਚ ਹੀ ਇਨਸਾਨ ਨੂੰ ਨਾਸਤਿਕ ਨਹੀਂ ਕਹਿਣਾ ਚਾਹੀਦਾ, ਕਿਉਂਕਿ ਉਹ ਹਾਲੇ ਵੀ ਰੱਬ ਦੀ ਹੋਂਦ ਤੋਂ ਇਨਕਾਰ ਨਹੀਂ ਕਰ ਰਿਹਾ। ਮੈਂ ਤਾਂ ਇਹੀ ਕਹਾਂਗਾ ਕਿ ਮੈਂ ਇਹਨਾਂ ਦੋਨਾਂ ਸ਼੍ਰੇਣੀਆਂ ਵਿੱਚ ਹੀ ਨਹੀਂ ਆਉਂਦਾ। ਮੈਂ ਕਿਸੇ ਵੀ ਸਰਵਸ਼ਕਤੀਮਾਨ ਤੇ ਸਰਵਵਿਆਪੀ ਸੱਤਾ ਦੀ ਹੋਂਦ ਤੋਂ ਇਨਕਾਰ ਕਰਦਾ ਹਾਂ। ਤੇ ਇਹ ਗੱਲ ਤੇ ਪੱਕੀ ਹੈ ਕਿ ਮੈਂ ਕਿਸੇ ਹੰਕਾਰ ਜਾਂ ਅਭਿਮਾਨ ਕਰਕੇ ਨਾਸਤਿਕ ਨਹੀਂ ਹੋਇਆ। ਇਸ ਗੱਲ ਤੇ ਮੈਂ ਤੁਹਾਡੇ ਅੱਗੇ ਕੁਝ ਤੱਥ ਰੱਖਾਂਗਾ। ਮੇਰੇ ਦੋਸਤ ਕਹਿੰਦੇ ਹਨ ਕਿ ਦਿੱਲੀ ਬੰਬ ਤੇ ਲਾਹੌਰ ਸਾਜ਼ਿਸ਼ ਕੇਸਾਂ ਤੋਂ ਬਾਅਦ ਮੈਨੂੰ ਬਹੁਤ ਪ੍ਰਸਿੱਧੀ ਮਿਲੀ ਤੇ ਉਸੇ ਪ੍ਰਸਿੱਧੀ ਨੇ ਮੇਰੇ ਵਿੱਚ ਇਹ ਹੰਕਾਰ ਪੈਦਾ ਕੀਤਾ ਕਿ ਮੈਂ ਨਾਸਤਿਕ ਹੋ ਗਿਆ। ਮੈਂ ਇਹ ਗੱਲ ਸਾਫ਼ ਕਰ ਦਿਆਂ ਕਿ ਮੈਂ ਜਦ ਪ੍ਰਸਿੱਧ ਨਹੀਂ ਵੀ ਸਾਂ ਤਦ ਵੀ ਮੈਂ ਨਾਸਤਿਕ ਸਾਂ। ਇੱਕ ਕਾਲਜ ਵਿੱਚ ਪੜ੍ਹਨ ਵਾਲਾ ਵਿਦਿਆਰਥੀ ਤੇ ਇੰਨਾ ਅਭਿਮਾਨੀ ਨਹੀਂ ਹੋ ਸਕਦਾ ਕਿ ਉਹ ਨਾਸਤਿਕ ਹੋ ਜਾਏ। ਤੇ ਕਾਲਜ ਵਿੱਚ ਮੈਨੂੰ ਕਦੇ ਵੀ ਅਭਿਮਾਨੀ ਹੋਣ ਦਾ ਕੋਈ ਮੌਕਾ ਨਹੀਂ ਮਿਲਿਆ। ਭਾਵੇਂ ਕੁਝ ਅਧਿਆਪਕਾਂ ਦਾ ਮੈਂ ਪਸੰਦੀਦਾ ਛਾਤਰ ਜ਼ਰੂਰ ਸਾਂ, ਪਰ ਇਹ ਗੱਲ ਕੋਈ ਅਭਿਮਾਨ ਵਧਾਉਣ ਵਾਲੀ ਨਹੀਂ ਹੈ। ਮੈਂ ਆਪਣੇ ਪਿਤਾ ਦੇ ਅਸਰ ਹੇਠ ਹੀ ਵੱਡਾ ਹੋਇਆ। ਉਹਨਾਂ ਨੇ ਹੀ ਮੇਰੀ ਪਰਵਰਿਸ਼ ਕੀਤੀ। ਉਹ ਇੱਕ ਕੱਟੜ ਆਰਿਆ ਸਮਾਜੀ ਸਨ ਤੇ ਇੱਕ ਆਰਿਆ ਸਮਾਜੀ ਕੁਝ ਵੀ ਹੋ ਸਕਦਾ ਹੈ, ਪਰ ਨਾਸਤਿਕ ਨਹੀਂ ਹੋ ਸਕਦਾ। ਮੈਂ DAV college Lahore ਤੋਂ ਪੜ੍ਹਿਆ। ਉਦੋਂ ਮੈਂ ਇੱਕ ਆਸਤਿਕ ਸਾਂ ਤੇ ਘੰਟਿਆਂ ਬੱਧੀ ਬਹਿ ਕੇ ਮੰਤਰਾਂ ਦਾ ਜਾਪ ਕਰਦਾ ਸਾਂ। ਮੇਰੇ ਪਿਤਾ ਧਾਰਮਿਕ ਖਿਆਲਾਂ ਨੂੰ ਲੈ ਕੇ ਬਹੁਤ ਸਹਿਣਸ਼ੀਲ ਵਿਅਕਤੀ ਸਨ। ਉਹਨਾਂ ਦੀ ਹੀ ਸਿੱਖਿਆਵਾਂ ਦਾ ਅਸਰ ਸੀ ਕਿ ਮੈਂ ਆਪਣੀ ਜ਼ਿੰਦਗੀ ਦੇਸ਼ ਉੱਤੇ ਲਾਉਣ ਬਾਰੇ ਸੋਚਿਆ। ਅਸਹਿਯੋਗ ਅੰਦੋਲਨ ਦੇ ਦਿਨਾਂ ਵਿੱਚ ਮੇਰਾ ਦਾਖਲਾ ਨੈਸ਼ਨਲ ਕਾਲਜ ਵਿੱਚ ਹੋ ਗਿਆ।
ਉੱਥੇ ਮੈਂ ਧਾਰਮਿਕ ਵਿਚਾਰਾਂ ਨੂੰ ਲੈ ਕੇ ਸ਼ੱਕੀ ਹੋ ਗਿਆ, ਪਰ ਫਿਰ ਵੀ ਮੇਰਾ ਵਿਸ਼ਵਾਸ ਧਰਮ ਵਿੱਚ ਪੱਕਾ ਸੀ। ਮੈਂ ਕੇਸ ਰੱਖੇ ਸਨ, ਜੋ ਕਿ ਸਿੱਖ ਧਰਮ ਦੀ ਇੱਕ ਰਿਵਾਇਤ ਹੈ, ਪਰ ਫਿਰ ਵੀ ਮੈਂ ਖੁਦ ਨੂੰ ਸਿੱਖ ਧਰਮ ਤੇ ਭਾਵੇਂ ਕਿਸੇ ਵੀ ਹੋਰ ਧਰਮ ਦੀ ਪ੍ਰਭਾਵਸ਼ੀਲਤਾ ਲਈ ਮਨਾ ਨਾ ਸਕਿਆ, ਪਰ ਫਿਰ ਵੀ ਮੇਰਾ ਧਰਮਾਂ ਵਿੱਚ ਵਿਸ਼ਵਾਸ ਪੱਕਾ ਸੀ। ਫਿਰ ਮੈਂ ਇਨਕਲਾਬੀ ਪਾਰਟੀ ਵਿੱਚ ਸ਼ਾਮਲ ਹੋ ਗਿਆ। ਮੈਂ ਜਿਸ ਪਹਿਲੇ ਆਗੂ ਨੂੰ ਮਿਲਿਆ, ਉਹ ਰੱਬ ਦੀ ਹੋਂਦ ਤੋਂ ਇਨਕਾਰੀ ਹੋਣ ਦਾ ਹੌਸਲਾ ਨਾ ਕਰ ਸਕਿਆ। ਉਹ ਕਹਿੰਦਾ ਸੀ ਕਿ ਜਦ ਤੇਰਾ ਮਨ ਕਰੇ ਰੱਬ ਨੂੰ ਧਿਆ ਲਈਂ। ਬਾਕੀ ਮੈਂ ਜਿੰਨੇ ਵੀ ਆਗੂਆਂ ਨੂੰ ਮਿਲਿਆ, ਭਾਵੇਂ ਉਹ ਕਾਮਰੇਡ ਸਚਿੰਦਰ ਨਾਥ ਸਾਨਿਆਲ ਸਨ, ਰਾਮ ਪ੍ਰਸਾਦ ਬਿਸਮਿਲ ਸਨ, ਕਾਕੋਰੀ ਸ਼ਹੀਦ ਸਨ ਜਾਂ ਰਾਜਨ ਲਹਿਰੀ ਸਨ, ਉਹ ਸਭ ਰੱਬ ਵਿੱਚ ਵਿਸ਼ਵਾਸ ਰੱਖਦੇ ਸਨ ਤੇ ਗੀਤਾ ਤੇ ਉਪਨਿਸ਼ਦ ਦੇ ਸ਼ਲੋਕਾਂ ਨੂੰ ਆਪਣੇ ਲੇਖਾਂ ਵਿੱਚ ਜ਼ਰੂਰ ਸ਼ਾਮਲ ਕਰਦੇ ਸਨ। ਉਸ ਸਮੇਂ ਮੈਂ ਬਸ ਇੱਕ ਰੋਮਾਂਟਿਕ ਵਿਚਾਰਵਾਦੀ ਇਨਕਲਾਬੀ ਸਾਂ, ਬਸ ਇੱਕ ਅਨੁਯਾਈ। ਪਰ ਫਿਰ ਜ਼ਿੰਮੇਵਾਰੀ ਮੋਢੇ ਲੈਣ ਦਾ ਸਮਾਂ ਆ ਗਿਆ। ਪਹਿਲਾਂ ਤੇ ਪਾਰਟੀ ਦਾ ਬਹੁਤ ਵਿਰੋਧ ਹੋਇਆ ਤੇ ਮੈਂ ਵੀ ਪਾਰਟੀ ਦੀ ਅਸਫਲਤਾ ਬਾਰੇ ਸੋਚਣ ਲੱਗਾ। ਇਹ ਮੇਰੇ ਇਨਕਲਾਬੀ ਜੀਵਨ ਵਿੱਚ ਇੱਕ ਬਹੁਤ ਵੱਡਾ ਮੋੜ ਸੀ। ਅਧਿਐਨ ਕਰਨ ਦਾ ਅਹਿਸਾਸ ਮੇਰੇ ਮਨ ਵਿੱਚ ਉੱਭਰਦਾ ਰਿਹਾ। ਮੈਂ ਅਧਿਐਨ ਕਰਾਂ ਤਾਂ ਜੋ ਆਪਣੇ ਵਿਰੋਧੀਆਂ ਦੀ ਦਲੀਲਾਂ ਦਾ ਜਵਾਬ ਦੇ ਸਕਾਂ। ਮੇਰੇ ਪੁਰਾਣੇ ਖਿਆਲਾਂ ਤੇ ਵਿਸ਼ਵਾਸਾਂ ਵਿੱਚ ਇੱਕ ਤਬਦੀਲੀ ਆ ਗਈ। ਸਾਡੇ ਤੋਂ ਪਹਿਲਾਂ ਦੇ ਇਨਕਲਾਬੀਆਂ ਵਿੱਚ ਤਸ਼ੱਦਦ ਦੇ ਤੌਰ ਤਰੀਕੇ ਦਾ ਰੋਮਾਂਸ ਭਾਰੂ ਸੀ, ਪਰ ਹੁਣ ਉਸ ਦੀ ਥਾਂ ਗੰਭੀਰ ਵਿਚਾਰਾਂ ਨੇ ਲੈ ਲਈ ਸੀ। ਹੁਣ ਰਹੱਸਵਾਦ ਤੇ ਅੰਧਵਿਸ਼ਵਾਸ ਦੀ ਕੋਈ ਥਾਂ ਨਹੀਂ ਸੀ। ਹੁਣ ਬਸ ਯਥਾਰਥਵਾਦ ਹੀ ਸਾਡਾ ਸਿਧਾਂਤ ਸੀ। ਕੋਈ ਵੀ ਇਲੈਕਸ਼ਨ ਕੋਲੇ ਨਾ ਹੋਣ ਕਰਕੇ ਮੈਨੂੰ ਕਈ ਕਿਤਾਬਾਂ ਪੜ੍ਹਨ ਦਾ ਮੌਕਾ ਮਿਲਿਆ। ਮੈਂ ਉਹਨਾਂ ਕ੍ਰਾਂਤੀਕਾਰੀ ਲੇਖਕਾਂ ਨੂੰ ਪੜ੍ਹਿਆ ਜਿਨ੍ਹਾਂ ਨੇ ਆਪਣੇ ਦੇਸ਼ ਵਿੱਚ ਕ੍ਰਾਂਤੀ ਲਿਆਂਦੀ। ਮੈਂ ਬਾਕੂਨਿਨ, ਲੈਨਿਨ, ਮਾਰਕਸ, ਟਰੋਟਸਕੀ ਤੇ ਕਈ ਹੋਰ ਕ੍ਰਾਂਤੀਕਾਰੀਆਂ ਨੂੰ ਪੜ੍ਹਿਆ ਤੇ ਫਿਰ ਮੈਂ ਨਿਰਲੰਬਾ ਸਵਾਮੀ ਦੀ ਕਿਤਾਬ ਕਾਮਨ ਸੈਂਸ ਪੜ੍ਹੀ। 1926 ਵਿੱਚ ਮੇਰਾ ਕਿਸੇ ਵੀ ਬ੍ਰਹਮਾਂਡ ਦੇ ਰਚੈਤਾ, ਪਾਲਣਹਾਰ ਤੇ ਸਰਵਸ਼ਕਤੀਮਾਨ ਸੱਤਾ ਤੋਂ ਵਿਸ਼ਵਾਸ ਪੂਰੀ ਤਰ੍ਹਾਂ ਖਤਮ ਹੋ ਗਿਆ ਤੇ ਮੈਂ ਐਲਾਨੀਆ ਨਾਸਤਿਕ ਹੋ ਗਿਆ। ਹੁਣ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਨੂੰ ਉਹਨਾਂ ਸਭ ਲੇਖਕਾਂ ਬਾਰੇ ਸੰਖੇਪ ਵਿੱਚ ਦੱਸ ਦਿਆਂ ਜਿਨ੍ਹਾਂ ਨੂੰ Bhagat Singh ਨੇ ਆਪਣੇ ਲੇਖ ਵਿੱਚ ਲਿਖਿਆ ਹੈ। ਬਾਕੂਨਿਨ ਇੱਕ ਰੂਸੀ ਆਗੂ ਸਨ ਜਿਨ੍ਹਾਂ ਦਾ ਵਿਸ਼ਵਾਸ ਅਰਾਜਕਤਾਵਾਦ ਵਿੱਚ ਸੀ। ਅਰਾਜਕਤਾਵਾਦ ਕਹਿੰਦਾ ਹੈ ਕਿ ਸਰਕਾਰਾਂ ਖਤਮ ਕਰ ਦੇਣੀਆਂ ਚਾਹੀਦੀਆਂ ਹਨ ਤਾਂ ਜੋ ਲੋਕ ਅਮਨ ਸ਼ਾਂਤੀ ਨਾਲ ਰਹਿ ਸਕਣ। ਟਰੋਟਸਕੀ ਤੇ ਲੈਨਿਨ, ਇਹ ਦੋ ਰੂਸ ਦੇ ਬਹੁਤ ਵੱਡੇ ਰਾਜਨੇਤਾ ਸਨ ਜਿਨ੍ਹਾਂ ਨੇ ਆਪਣੇ ਦੇਸ਼ ਵਿੱਚ ਕ੍ਰਾਂਤੀ ਕਰਕੇ ਸਾਮਵਾਦ ਲਿਆਂਦਾ ਤੇ ਕਾਰਲ ਮਾਰਕਸ ਜਾਂ ਮਾਰਕਸ ਸਾਮਵਾਦ ਦੇ ਰਚੈਤਾ ਸਨ ਤੇ ਨਿਰਲੰਬਾ ਸਵਾਮੀ ਇੱਕ ਫਿਲਾਸਫਰ ਸਨ। ਹੁਣ ਆਪਾਂ Bhagat Singh ਦੇ ਲੇਖ ਨੂੰ ਅੱਗੇ ਪੜ੍ਹਦੇ ਹਾਂ। ਅੱਗੇ Bhagat Singh ਲਿਖਦੇ ਨੇ ਕਿ ਮਈ 1927 ਵਿੱਚ ਉਹਨਾਂ ਨੂੰ ਕਾਕੋਰੀ ਮਾਮਲੇ ਵਿੱਚ ਸ਼ੱਕੀ ਹੋਣ ਦੇ ਆਧਾਰ ਤੇ ਗ੍ਰਿਫਤਾਰ ਕਰ ਲਿਆ ਗਿਆ।
ਤੇ ਉਹਨਾਂ ਨੂੰ ਇਹ ਮੰਨਣ ਲਈ ਕਿਹਾ ਗਿਆ ਕਿ 1926 ਦੀ ਦੁਸਹਿਰਾ 'ਤੇ ਬੰਬ ਉਹਨਾਂ ਦੀ ਪਾਰਟੀ ਨੇ ਸੁੱਟਿਆ ਹੈ। ਉਹਨਾਂ ਦੇ ਨਾ ਕਰਨ 'ਤੇ ਉਹਨਾਂ ਨੂੰ ਫਾਂਸੀ ਦੀ ਧਮਕੀ ਦਿੱਤੀ ਗਈ ਤੇ ਉੱਧਰ ਦੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਪ੍ਰਾਰਥਨਾ ਕਰਨ ਲਈ। ਉਹ ਅੱਗੇ ਲਿਖਦੇ ਨੇ ਕਿ ਇਹ ਮੇਰੇ ਜਾਂਚਣ ਦਾ ਸਮਾਂ ਸੀ ਕਿ ਕੀ ਮੇਰਾ ਨਾਸਤਿਕਤਾ ਦਾ ਵਿਸ਼ਵਾਸ ਬਸ ਉਦੋਂ ਤੱਕ ਹੀ ਹੈ ਜਦ ਮੇਰੇ 'ਤੇ ਜਾਨ ਦਾ ਕੋਈ ਖਤਰਾ ਨਹੀਂ, ਕਿ ਇਸ ਮੁਸ਼ਕਿਲ ਦੀ ਘੜੀ ਵਿੱਚ ਵੀ ਮੇਰਾ ਵਿਸ਼ਵਾਸ ਅਟਲ ਰਹੇਗਾ। ਬਹੁਤ ਲੰਬੀ ਸਵੈ ਵਾਰਤਾ ਤੋਂ ਬਾਅਦ ਮੈਂ ਇਸ ਚੀਜ਼ ਦਾ ਫੈਸਲਾ ਕੀਤਾ ਕਿ ਨਾ ਤੇ ਮੈਂ ਕੋਈ ਆਸਤਿਕ ਹਾਂ ਤੇ ਨਾ ਹੀ ਮੈਂ ਕੋਈ ਪ੍ਰਾਰਥਨਾ ਕਰਾਂਗਾ। ਮੈਂ ਇੱਕ ਲਮਹੇ ਬਾਰੇ ਵੀ ਆਪਣੀ ਜਾਨ ਬਚਾਉਣ ਬਾਰੇ ਨਹੀਂ ਸੋਚਿਆ। ਮੈਂ ਪਹਿਲਾਂ ਵੀ ਇੱਕ ਨਾਸਤਿਕ ਸਾਂ ਤੇ ਹੁਣ ਵੀ ਹਾਂ, ਤੇ ਇਹ ਕੋਈ ਸੌਖੀ ਗੱਲ ਨਹੀਂ ਹੈ। ਇੱਕ ਆਸਤਿਕ ਇਨਸਾਨ ਰੱਬ ਦੇ ਨਾਮ ਤੋਂ ਤਾਕਤ ਤੇ ਅਹਿਸਾਸ ਲੈ ਸਕਦਾ ਹੈ, ਪਰ ਇੱਕ ਨਾਸਤਿਕ ਵਾਸਤੇ ਇਹ ਬਹੁਤ ਮੁਸ਼ਕਿਲ ਗੱਲ ਹੈ, ਕਿਉਂਕਿ ਉਸ ਨੂੰ ਸਿਰਫ ਆਪਣੇ ਆਪ 'ਤੇ ਹੀ ਨਿਰਭਰ ਰਹਿਣਾ ਪੈਂਦਾ ਹੈ। ਮੈਂ ਇੱਕ ਨਾਸਤਿਕ ਹੋਣ ਕਰਕੇ ਇੱਕ ਵੱਡੇ ਕਾਰਜ ਲਈ ਆਪਣੀ ਜਾਨ ਦੇ ਰਿਹਾ ਹਾਂ। ਮੇਰੇ ਲਈ ਇਸ ਤੋਂ ਵੱਡਾ ਹੌਸਲਾ ਹੋਰ ਕੀ ਹੋ ਸਕਦਾ ਹੈ? ਇੱਕ ਆਸਤਿਕ ਹਿੰਦੂ ਅਗਲੇ ਜਨਮ ਵਿੱਚ ਰਾਜਾ ਬਣਨ ਲਈ ਤੇ ਇੱਕ ਮੁਸਲਮਾਨ ਜੰਨਤ ਵਿੱਚ ਥਾਂ ਪਾਉਣ ਲਈ ਆਪਣੀ ਜਾਨ ਦਿੰਦਾ ਹੈ, ਪਰ ਇੱਕ ਨਾਸਤਿਕ ਬੰਦੇ ਕੋਲ ਕੀ ਹੀ ਕਾਰਨ ਹੈ? ਮੈਨੂੰ ਪਤਾ ਹੈ ਕਿ ਅੰਤ ਉਹੀ ਹੈ ਜਦੋਂ ਮੇਰੀ ਧੌਣ ਦੁਆਲੇ ਰੱਸੀ ਤੰਗ ਕਰ ਦਿੱਤੀ ਜਾਏਗੀ ਤੇ ਮੇਰੇ ਪੈਰਾਂ ਹੇਠੋਂ ਫੱਟਾ ਚੁੱਕ ਦਿੱਤਾ ਜਾਵੇਗਾ। ਉਹੀ ਮੇਰਾ ਅੰਤ ਹੋਵੇਗਾ। ਤੇ ਜੇ ਮੈਂ ਕਿਸ ਇਨਾਮ ਦੀ ਨਜ਼ਰ ਤੋਂ ਵੇਖਾਂ ਤੇ ਬਸ ਇੱਕ ਛੋਟੀ ਜਿਹੀ ਸੰਘਰਸ਼ ਭਰੀ ਜ਼ਿੰਦਗੀ ਬਿਨਾਂ ਕਿਸੇ ਖਾਸ ਅੰਤ ਤੋਂ, ਇਹੀ ਮੇਰਾ ਇਨਾਮ ਹੈ। ਮੈਂ ਬਿਨਾਂ ਕਿਸੇ ਸਵਾਰਥ ਤੋਂ ਆਪਣੀ ਜ਼ਿੰਦਗੀ ਦੇ ਰਿਹਾ ਹਾਂ ਤੇ ਇਹ ਇੱਕ ਨਵੇਂ ਦੌਰ ਦਾ ਆਗਾਜ਼ ਹੋਵੇਗਾ ਜਦ ਲੋਕ ਇਸ ਤੋਂ ਤੇ ਆਜ਼ਾਦੀ ਦੇ ਖਿਆਲਾਂ ਤੋਂ ਪ੍ਰੇਰਨਾ ਲੈ ਕੇ ਆਪਣੀ ਜ਼ਿੰਦਗੀ ਵੀ ਦਾਅ 'ਤੇ ਲਾਉਣਗੇ, ਪਰ ਰਾਜਾ ਬਣਨ ਲਈ ਜਾਂ ਜੰਨਤ ਵਿੱਚ ਥਾਂ ਪਾਉਣ ਲਈ ਨਹੀਂ, ਸਗੋਂ ਗੁਲਾਮੀ ਤੋਂ ਆਜ਼ਾਦੀ ਲਈ ਤੇ ਅਮਨ ਦੇ ਰਸਤੇ 'ਤੇ ਚੱਲਣ ਲਈ। ਪਰ ਕੋਈ ਇਸ ਨੂੰ ਅਹੰਕਾਰ ਜਾਂ ਅਭਿਮਾਨ ਕਿਵੇਂ ਸਮਝ ਸਕਦਾ ਹੈ? ਜੇ ਕੋਈ ਸਮਝਦਾ ਹੈ ਤਾਂ ਮੈਂ ਉਸ ਨੂੰ ਬੇਵਕੂਫ ਹੀ ਆਖਾਂਗਾ। ਉਹ ਦਿਲ ਦੀ ਗਹਿਰਾਈ ਤੋਂ ਅਹਿਸਾਸਾਂ ਨੂੰ ਸਮਝਣ ਵਿੱਚ ਅਸਮਰੱਥ ਹੈ। ਉਸ ਕੋਲ ਜੋ ਦਿਲ ਹੈ, ਉਹ ਬਸ ਇੱਕ ਮਾਸ ਦਾ ਲੋਥੜਾ ਹੀ ਹੈ ਜਿਸ ਵਿੱਚ ਕੋਈ ਜਜ਼ਬਾਤ ਨਹੀਂ। ਜਦ ਤੁਸੀਂ ਬਹੁਮਤ ਦੇ ਖਿਆਲਾਂ ਤੋਂ ਖਿਲਾਫ ਜਾਂਦੇ ਹੋ ਤੇ ਇੱਕ ਮਹਾਨ ਇਨਸਾਨ ਦੀ ਆਲੋਚਨਾ ਕਰਦੇ ਹੋ ਜਿਸ ਨੂੰ ਆਲੋਚਨਾ ਤੋਂ ਉੱਤੇ ਸਮਝਿਆ ਜਾਂਦਾ ਹੈ, ਤਾਂ ਕੋਈ ਵੀ ਤੁਹਾਨੂੰ ਤਰਕਸ਼ੀਲ ਜਵਾਬ ਨਹੀਂ ਦਿੰਦਾ। ਇਹ ਮਾਨਸਿਕ ਬੇਚੈਨੀ ਦਾ ਨਤੀਜਾ ਹੈ। ਬੇਰਹਿਮ ਆਲੋਚਨਾ ਤੇ ਆਜ਼ਾਦ ਸੋਚ, ਇਹ ਕ੍ਰਾਂਤੀਕਾਰੀ ਦੀ ਦੋ ਅਹਿਮ ਨਿਸ਼ਾਨੀਆਂ ਹਨ। ਮਹਾਤਮਾ ਗਾਂਧੀ ਆਲੋਚਨਾ ਤੋਂ ਉੱਤੇ ਹਨ। ਉਹਨਾਂ ਦੇ ਰਾਜਨੀਤੀ, ਨੈਤਿਕਤਾ, ਧਰਮ ਦੇ ਖਿਆਲ ਹਮੇਸ਼ਾ ਸਹੀ ਹਨ ਤੇ ਇਹ ਤੁਹਾਡੀ ਜ਼ਿੰਮੇਵਾਰੀ ਕਿ ਤੁਸੀਂ ਇਹਨਾਂ ਨੂੰ ਸਹੀ ਮੰਨੋ। ਇਹ ਸਭ ਸਾਨੂੰ ਅੱਗੇ ਨਹੀਂ ਸਗੋਂ ਪਿੱਛੇ ਲੈ ਜਾਏਗਾ। ਸਾਡੇ ਪੁਰਖਾਂ ਨੇ ਇੱਕ ਸਰਵੋੱਚ ਸੱਤਾ ਵਿੱਚ ਵਿਸ਼ਵਾਸ ਬਣਾਇਆ ਤੇ ਜੇ ਕੋਈ ਵੀ ਉਸ ਸੱਤਾ 'ਤੇ ਸਵਾਲ ਕਰਦਾ ਹੈ ਤਾਂ ਉਸ ਨੂੰ ਜਾਂ ਤਾਂ ਕਾਫਿਰ ਜਾਂ ਤਿਆਗਾ ਕਰਾਰ ਦੇ ਦਿੱਤਾ ਜਾਂਦਾ ਹੈ।
ਭਾਵੇਂ ਉਸ ਦੀ ਦਲੀਲਾਂ ਦਾ ਕੋਈ ਜਵਾਬ ਨਾ ਹੋਵੇ, ਭਾਵੇਂ ਉਹ ਉਸ ਸੱਤਾ ਦੇ ਪ੍ਰਕੋਪ ਤੋਂ ਨਾ ਵੀ ਡਰਦਾ ਹੋਵੇ, ਤਾਂ ਵੀ ਉਸ ਨੂੰ ਹੰਕਾਰੀ ਕਹਿ ਦਿੱਤਾ ਜਾਂਦਾ ਹੈ। ਤੇ ਜਿੱਥੋਂ ਤੱਕ ਸਵਾਲ ਸੀ ਕਿ ਕੀ ਮੇਰੀ ਨਾਸਤਿਕਤਾ ਹੰਕਾਰ ਦਾ ਨਤੀਜਾ ਹੈ, ਤੇ ਮੈਂ ਇਹ ਸਭ ਸਾਫ਼ ਕਰ ਦਿੱਤਾ ਹੈ। ਤੇ ਮੇਰਾ ਮੰਨਣਾ ਹੈ ਕਿ ਜੇ ਮੈਂ ਆਸਤਿਕ ਹੁੰਦਾ ਤਾਂ ਮੇਰਾ ਇਹਨਾਂ ਹਾਲਾਤਾਂ ਤੋਂ ਲੰਘਣਾ ਆਸਾਨ ਹੁੰਦਾ। ਨਾਸਤਿਕ ਹੋਣ ਕਰਕੇ ਮੇਰੀ ਮੁਸ਼ਕਲਾਂ ਵਿੱਚ ਵਾਧਾ ਹੀ ਹੋਇਆ ਹੈ, ਪਰ ਫਿਰ ਵੀ ਆਪਣੇ ਅੰਤ ਨੂੰ ਵੇਖਣ ਲਈ ਮੈਨੂੰ ਕਿਸੇ ਨਸ਼ੇ ਦੀ ਲੋੜ ਨਹੀਂ ਹੈ। ਮੈਂ ਇੱਕ ਯਥਾਰਥਵਾਦੀ ਹਾਂ ਤੇ ਸਫਲਤਾ ਹਾਲਾਤਾਂ ਤੇ ਕਿਸਮਤ ਦਾ ਨਤੀਜਾ ਹੁੰਦੀ ਹੈ। ਹੁਣ ਤੱਕ ਆਪਾਂ ਇਸ ਲੇਖ ਵਿੱਚ Bhagat Singh ਜੀ ਦੇ ਵਿਚਾਰਾਂ ਨੂੰ ਉਹਨਾਂ ਦੇ ਸ਼ਬਦਾਂ ਵਿੱਚ ਸਮਝਿਆ, ਜਾਣਿਆ ਤੇ ਉਹਨਾਂ ਦਾ ਉਹਨਾਂ ਲੋਕਾਂ ਨੂੰ ਜਵਾਬ ਵੀ ਸੁਣਿਆ ਜੋ ਉਹਨਾਂ ਨੂੰ ਹੰਕਾਰੀ ਸਮਝਦੇ ਸਨ। ਅਗਲੀ ਵੀਡੀਓ ਵਿੱਚ, ਇਸ ਦੇ ਅਗਲੇ ਹਿੱਸੇ ਵਿੱਚ ਆਪਾਂ ਇਹ ਉਹਨਾਂ ਦੀ ਨਾਸਤਿਕਤਾ ਦੀਆਂ ਦਲੀਲਾਂ ਸੁਣਾਂਗੇ, ਜਿਨ੍ਹਾਂ ਕਰਕੇ ਉਹਨਾਂ ਦਾ ਰੱਬ ਦੀ ਹੋਂਦ ਤੋਂ ਵਿਸ਼ਵਾਸ ਉੱਠ ਗਿਆ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।